ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਗੁਰਬਾਣੀ ਨੂੰ ਕਿਵੇਂ ਪੜ੍ਹਨਾ ਹੈ, ਵਿਚਾਰਨਾ ਹੈ, ਕਿਉਂਕਿ ਸਤਿਗੁਰੂ ਨੇ ਗੁਰਬਾਣੀ ਦੇ ਵਿੱਚ ਇਹ ਗੱਲ ਆਖੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਂ ਗੁਰੂ ਦੇ ਦਰਸ਼ਨ ਕਰਨ ਦੇ ਨਾਲ ਮੁਕਤੀ ਨਹੀਂ ਹੋਣੀ। ਅਸਲੀ ਗੁਰੂ ਦਾ ਦਰਸ਼ਨ ਗੁਰੂ ਦੇ ਸ਼ਬਦ ਦੀ ਵਿਚਾਰ ਹੈ। ਸਤਿਗੁਰੂ ਗੁਰਬਾਣੀ ਵਿੱਚ ਆਖਦੇ ਨੇ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੈ ਵਿਚਾਰ। ਤੋ ਇਹਦਾ ਮਤਲਬ ਰੁਮਾਲਾ ਚੱਕ ਕੇ ਦਰਸ਼ਨ ਕਰਨੇ ਠੀਕ ਨਹੀਂ ਹੈ? ਨਹੀਂ, ਉਹ ਵੀ ਠੀਕ ਹੈ। ਗੁਰੂ ਦੇ ਦਰਸ਼ਨ ਜਿੱਥੇ ਅਸੀਂ ਸਰੂਪ ਕਰਕੇ ਕਰਨੇ ਨੇ, ਉੱਥੇ ਅਸਲੀ ਗੁਰੂ ਦਾ ਦਰਸ਼ਨ ਗੁਰੂ ਦੇ ਸ਼ਬਦ ਦੀ ਵਿਚਾਰ ਹੈ। ਸੋ ਸ਼ਬਦ ਦੀ ਵਿਚਾਰ ਕਰਨੀ ਹੈ। ਮੈਂ ਇੱਕ ਬੇਨਤੀ ਜ਼ਰੂਰ ਕਰ ਦਿੰਦਾ ਹੁੰਦਾ ਕਿ ਪਾਠ ਸੰਪਰਦਾਵਾਂ ਦਾ ਜਿਹੜਾ ਪਹਿਲਾਂ ਤੇ ਚੱਲਦਾ ਆ ਰਿਹਾ, ਉਸ ਤੋਂ ਬਾਅਦ ਜੋ ਵਿਆਕਰਨ ਅਨੁਸਾਰ ਪਾਠ ਕਰਦੇ ਨੇ, ਪਾਠ ਵਿੱਚ ਥੋੜ੍ਹਾ ਫਰਕ ਹੈ, ਥੋੜ੍ਹਾ ਬਿੰਦੀਆਂ ਲਾਉਣ ਦਾ ਫਰਕ ਹੈ ਅਤੇ ਵਿਆਕਰਨ ਅਨੁਸਾਰ ਪਾਠ ਕਰਨ ਦਾ ਫਰਕ ਹੈ। ਫਰਕ ਦੇ ਵਿੱਚ ਇਹ ਨਹੀਂ ਕਿ ਪਹਿਲਾਂ ਜੋ ਸੰਪਰਦਾਵਾਂ ਦੇ ਵਿੱਚ ਪਾਠ ਪੜ੍ਹਾਇਆ ਜਾਂਦਾ ਉਹ ਗਲਤ ਹੈ, ਉਹ ਵੀ ਠੀਕ ਹੈ, ਪਰ ਜੋ ਹੁਣ ਅੱਜ ਦੇ ਨਵੇਂ ਤਰੀਕੇ ਦੇ ਨਾਲ ਬਾਣੀ ਨੂੰ ਪੜ੍ਹਿਆ ਜਾਂਦਾ ਹੈ, ਉਹਦੇ ਵਿੱਚ ਬਾਣੀ ਪੜ੍ਹ ਕੇ ਐਸੀ ਬੋਲੀ ਜਾਂਦੀ ਕਿ ਸੁਣਨ ਵਾਲੇ ਨੂੰ ਸੁਣ ਕੇ ਹੀ ਸਮਝ ਆ ਜਾਂਦੀ। ਪਹਿਲੇ ਸੰਪਰਦਾਵਾਂ ਦੇ ਵਿੱਚ ਐਸਾ ਕਿਹਾ ਜਾਂਦਾ ਸੀ ਕਿ ਜਿਵੇਂ ਟਕਸਾਲ ਹੈ, ਇਸ ਤੋਂ ਇਲਾਵਾ ਹੋਰ ਵੀ, ਕਿ ਗੁਰਬਾਣੀ ਜਿਵੇਂ ਲਿਖੀ ਉਵੇਂ ਪੜ੍ਹਨੀ ਹੈ ਅਤੇ ਅਰਥ ਜਿਹੜੇ ਨੇ ਜਦੋਂ ਕਥਾ ਕਰਨੀ ਹੈ ਉਸ ਵੇਲੇ ਸਮਝਣੇ ਨੇ। ਪਰ ਜੇ ਤੁਸੀਂ ਗੁਰਬਾਣੀ ਨੂੰ ਅਰਥ ਮੁਤਾਬਕ ਹੀ ਪੜ੍ਹੋਗੇ ਤਾਂ ਸੁਣਨ ਵਾਲੇ ਨੂੰ ਸੌਖੀ ਸਮਝ ਆ ਜਾਂਦੀ ਹੈ। ਜਿਵੇਂ ਮੈਂ ਇੱਕ ਸ਼ਬਦ ਗੁਰਬਾਣੀ ਦੇ ਵਿੱਚ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ, ਉਹ ਸ਼ਬਦ ਹੈ ਕੀਟਾ। ਹੁਣ ਕੱਕੇ ਬਿਹਾਰੀ ਟੈਂਕੇ ਨੂੰ ਕੰਨਾ ਹੈ। ਇਸੇ ਤਰ੍ਹਾਂ ਇੱਕ ਸ਼ਬਦ ਹੈ ਅਖਰਾ, ਐੜਾ ਖੱਖਾ ਰਾਰੇ ਨੂੰ ਕੰਨਾ ਅਖਰਾ। ਇਸ ਤਰ੍ਹਾਂ ਕੱਕੇ ਨੂੰ ਕੰਨਾ, ਦੱਦੇ ਬਿਹਾਰੀ ਐੜੇ ਕੰਨਾ ਕਾਦੀਆ। ਅਤੇ ਇਸੇ ਤਰੀਕੇ ਦੇ ਨਾਲ ਹੀ ਪੱਪੇ ਨੂੰ ਕੰਨਾ, ਤੱਤੇ ਨੂੰ ਕੰਨਾ, ਲੱਲੇ ਨੂੰ ਕੰਨਾ ਪਾਤਾਲਾ। ਹੁਣ ਇਹਨੂੰ ਕੀਟਾ, ਅਖਰਾ, ਕਾਦੀਆ, ਪਾਤਾਲਾ ਜੇ ਪੜ੍ਹਾਂਗੇ ਤਾਂ ਸਾਨੂੰ ਅਰਥ ਕਰਕੇ ਸਮਝਣਾ ਪਵੇਗਾ ਕਿ ਇਹਦੇ ਅਰਥ ਕਿਆ ਨੇ। ਪਰ ਜੇ ਅਸੀਂ ਇਸ ਨੂੰ ਬਿੰਦੀ ਲਾ ਕੇ ਕੀਟਾਂ, ਅੱਖਰਾਂ, ਪਾਤਾਲਾਂ ਔਰ ਕਾਦੀਆਂ, ਇਸ ਤਰ੍ਹਾਂ ਪਾਠ ਕਰਾਂਗੇ, ਸਾਨੂੰ ਸੌਖਾ ਸਮਝ ਆ ਜਾਣਾ ਹੈ। ਇਸ ਕਰਕੇ ਮੈਂ ਜਿਹੜਾ ਪਾਠ ਬੋਲਦਾ, ਮੈਂ ਵਿਆਕਰਨ ਅਨੁਸਾਰ ਬਿੰਦੀ ਲਾ ਕੇ ਪਾਠ ਕਰਦਾ ਹਾਂ, ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਆਦਿਕ ਔਰ ਪੈਰ ਦੇ ਵਿੱਚ ਬਿੰਦੀ ਨਹੀਂ ਵਰਤੀ ਗਈ। ਕਈ ਜਗ੍ਹਾ ਪੈਰ ਦੇ ਵਿੱਚ ਬਿੰਦੀ ਲਾ ਕੇ ਜੇ ਬੋਲੋਗੇ, ਸੌਖਾ ਸਮਝ ਆ ਜਾਂਦਾ। ਜਿਵੇਂ ਸੱਸਾ ਬੱਬਾ ਦੱਦਾ ਅਸੀਂ ਸ਼ਬਦ ਕਹਿ ਦਿੰਦੇ ਹਾਂ, ਸੰਪਰਦਾਵਾਂ ਦੇ ਵਿੱਚ ਵੀ ਸ਼ਬਦ ਹੀ ਪੜ੍ਹਿਆ ਜਾਂਦਾ ਹੈ। ਪਰ ਜੇ ਅਸੀਂ ਆਪਣੀ ਭਾਸ਼ਾ ਅਨੁਸਾਰ ਬਿੰਦੀ ਲਾ ਕੇ ਸ਼ਬਦ ਕਹਿ ਦਈਏ। ਇੱਕ ਗੱਲ ਹੋਰ ਹੁੰਦੀ ਕਿ ਸੰਪਰਦਾਵਾਂ ਦੇ ਵਿੱਚ ਕਈ ਵਾਰੀ ਇਤਰਾਜ਼ ਹੁੰਦਾ ਕਿ ਕੋਲੋਂ ਕੁਝ ਨਹੀਂ ਲਾਣਾ ਹੈ। ਪਰ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਜਪਜੀ ਸਾਹਿਬ ਦੀ ਬਾਣੀ ਦਾ ਸ਼ਲੋਕ ਪੜ੍ਹਦੇ ਨਾ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਇਹ ਸੰਪਰਦਾਵਾਂ ਜਾਂ ਟਕਸਾਲ ਪਾਠ ਇਸ ਤਰ੍ਹਾਂ ਕੀਤਾ ਜਾਂਦਾ ਮਸੱਕਤ, ਤੇ ਉੱਥੇ ਪੈਰ 'ਚ ਬਿੰਦੀ ਤੇ ਜੇ ਉੱਪਰ ਅਧਕ ਲਾ ਕੇ, ਕਿਉਂਕਿ ਉੱਥੇ ਅਧਕ ਨਹੀਂ ਹੈ, ਸੰਪਰਦਾਵਾਂ ਨੇ ਵੀ ਤਾਂ ਅਧਕ ਲਾਈ ਹੈ ਨਾ, ਇਸ ਕਰਕੇ ਜੇ ਪੈਰ ਵਿੱਚ ਬਿੰਦੀ ਲਾ ਕੇ ਉੱਪਰ ਅਧਕ ਲਾ ਦਈਏ ਤਾਂ ਮਸ਼ੱਕਤ, ਇਸ ਤਰ੍ਹਾਂ ਪਾਠ। ਫਿਰ ਬੇਨਤੀ ਕਰਾਂ, ਕੋਈ ਪਾਠ ਗਲਤ ਨਹੀਂ ਹੈ, ਸਾਰੇ ਠੀਕ ਨੇ, ਸੰਪਰਦਾਵਾਂ ਬਿਲਕੁਲ ਸਹੀ ਨੇ, ਪਰ ਸੌਖੀ ਭਾਸ਼ਾ ਦੇ ਵਿੱਚ ਸਾਨੂੰ ਬਾਣੀ ਸਮਝ ਆ ਜਾਵੇ, ਐਸਾ ਯਤਨ ਕੀਤਾ ਜਾ ਰਿਹਾ। ਜਿਵੇਂ ਕੀਟਾ ਸ਼ਬਦ ਹੈ, ਜਪਜੀ ਸਾਹਿਬ ਦੀ ਬਾਣੀ ਵਿੱਚ ਆਉਂਦਾ, ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਇਹ ਟਕਸਾਲ ਦਾ ਪਾਠ ਕਹਿ ਲਈਏ ਜਾਂ ਸੰਪਰਦਾਵਾਂ ਦਾ ਪਾਠ ਕਹਿ ਲਈਏ। ਪਰ ਜੇ ਬਿੰਦੀ ਲਾ ਕੇ ਪਾਠ ਕਰਨਾ ਹੈ ਤਾਂ ਜੋ ਅੱਜ ਕੱਲ੍ਹ ਕੀਤਾ ਜਾਂਦਾ ਹੈ ਲਗਭਗ, ਇਸ ਤਰ੍ਹਾਂ ਪੜ੍ਹੀ ਜਾਂਦੀ ਪੰਕਤੀ, ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਤੋ ਇੱਥੇ ਬਿੰਦੀਆਂ ਵਰਤੀਆਂ ਗਈਆਂ, ਸਮਝ ਆ ਗਿਆ ਵੀ ਜਿਹੜਾ ਕੀਟਾ ਸ਼ਬਦ ਹੈ ਇਹ ਬਹੁਵਚਨ ਹੈ ਕੀਟ ਦਾ, ਕੀੜੇ ਦਾ, ਤੇ ਇਸ ਕਰਕੇ ਬਿੰਦੀ ਲਾਈ, ਕੀਟਾਂ ਸ਼ਬਦ ਪੜ੍ਹਿਆ ਗਿਆ। ਤੇ ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਕਹਿੰਦੇ ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਤੇ ਫਿਰ ਨਾਲ ਅੱਖਰਾਂ ਸਿਰ ਸੰਜੋਗ ਵਖਾਣ। ਪਰ ਜੇ ਇੱਥੇ ਬਿੰਦੀਆਂ ਨਹੀਂ ਹੈ ਫਿਰ ਤਾਂ ਅਖਰਾ ਸ਼ਬਦ ਹੋਵੇਗਾ, ਅੱਖਰੀ ਅਖਰਾ। ਪਰ ਜੇ ਅਸੀਂ ਬਿੰਦੀ ਲਾ ਦਈਏ ਤਾਂ ਸੁਣਨ ਵਾਲੇ ਨੂੰ ਸੌਖਾ ਸਮਝ ਆ ਜਾਂਦਾ, ਅੱਖਰੀ ਜਾਂ ਅੱਖਰਾਂ, ਅੱਖਰਾਂ ਸਿਰ ਸੰਜੋਗ ਵਖਾਣ, ਤੇ ਇੱਥੇ ਅੱਖਰਾਂ ਸ਼ਬਦ ਬਹੁਵਚਨ ਹੈ। ਇਸੇ ਤਰੀਕੇ ਦੇ ਨਾਲ ਵਖਤ ਨਾ ਪਾਇਓ ਕਾਦੀਆਂ ਜੇ ਲਿਖਨ ਲੇਖ ਕੁਰਾਨ, ਕੱਕੇ ਨੂੰ ਕੰਨਾ, ਦੱਦੇ ਬਿਹਾਰੀ ਐੜੇ ਨੂੰ ਕੰਨਾ, ਕਾਦੀਆ। ਜੇ ਤੁਸੀਂ ਪੜ੍ਹੋਗੇ ਨਾ ਤਾਂ ਕਾਦੀਆ ਸ਼ਬਦ ਹੈ, ਪਰ ਇਹ ਅਰਬੀ ਦਾ ਸ਼ਬਦ ਹੈ ਕਾਜੀ। ਜਿਵੇਂ ਅਸੀਂ ਕਹਿੰਦੇ ਕਾਜੀਆਂ, ਉਸੇ ਤਰੀਕੇ ਦੇ ਨਾਲ ਇਹ ਸ਼ਬਦ ਕਾਦੀਆ ਵਰਤਿਆ ਗਿਆ, ਇਹਨੂੰ ਵੀ ਬਿੰਦੀ ਲਾ ਕੇ ਪੜ੍ਹਨਾ। ਵਖਤ ਨਾ ਪਾਇਓ ਕਾਦੀਆਂ, ਕਾਦੀਆਂ ਨਹੀਂ ਕਹਿਣਾ ਜਾਂ ਕਾਦੀਆ ਨਹੀਂ ਕਹਿਣਾ। ਜਿਵੇਂ ਕਾਜੀ ਹੈ ਉਵੇਂ ਕਾਦੀ ਦੱਦੇ ਨਾਲ ਹੈ। ਤੋ ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਜੇ ਕੋਈ ਦੁਨੀਆ ਦਾ, ਸੰਸਾਰ ਦਾ ਕੋਈ ਲੇਖ ਕੁਰਾਨ ਵਿੱਚ ਲਿਖਿਆ ਹੁੰਦਾ ਨਾ, ਕਾਦੀ ਵੀ ਕਾਜੀ ਵੀ ਉਹਦਾ ਮਤਲਬ ਵਕਤ ਦਾ ਮਤਲਬ ਅੰਤ ਨਹੀਂ ਪਾ ਸਕਦੇ। ਉਹ ਵਕਤ ਕਦੋਂ ਸੰਸਾਰ ਬਣਿਆ ਦੱਸਿਆ ਨਹੀਂ ਜਾ ਸਕਦਾ। ਇੱਥੇ ਪਾਠ ਹੈ ਕਾਦੀਆਂ, ਤੋਂ ਪਾਠ ਹੈ ਵਖਤ ਨਾ ਪਾਇਓ ਕਾਦੀਆਂ, ਕਾਦੀਆਂ ਪਾਠ ਕਰਨਾ ਹੈ। ਇਸੇ ਤਰੀਕੇ ਦੇ ਨਾਲ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਹੁਣ ਲੱਖ ਜਿਹੜਾ ਹੈ ਦੋਨੇ ਪਾਸੇ ਵਰਤਿਆ ਜਾਂਦਾ, ਪਾਤਾਲਾਂ ਵਾਸਤੇ ਵੀ ਔਰ ਆਗਾਸਾਂ ਵਾਸਤੇ ਵੀ। ਤੋ ਇੱਥੇ ਜੇ ਅਸੀਂ ਟਕਸਾਲ ਜਾਂ ਸੰਪਰਦਾਵਾਂ ਦਾ ਪਾਠ ਕਰੀਏ, ਉੱਥੇ ਪਾਠ ਹੋਵੇ ਪਾਤਾਲਾ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਸਮਝਣ ਵਾਸਤੇ ਜ਼ਰੂਰ ਥੋੜ੍ਹੀ ਔਖੀ ਹੋਵੇਗੀ, ਪਰ ਸੰਪਰਦਾਵਾਂ ਦਾ ਪਾਠ ਹੈ। ਪਰ ਜੇ ਬਿੰਦੀ ਲਾ ਕੇ ਪਾਠ ਕਰੀਏ, ਸਮਝਣ ਵਾਲੇ ਨੂੰ, ਸੁਣਨ ਵਾਲੇ ਨੂੰ ਸੌਖਾ ਸਮਝ ਆ ਜਾਂਦਾ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਇਹਦਾ ਮਤਲਬ ਜਿਹੜਾ ਪਾਤਾਲ ਦਾ, ਜਿਹੜਾ ਪਾਤਾਲਾਂ ਸ਼ਬਦ ਹੈ ਬਹੁਵਚਨ ਹੈ। ਪਾਤਾਲਾਂ, ਇਹਨੂੰ ਪਾਤਾਲਾ ਕਹਾਂਗੇ, ਪਤਾ ਨਹੀਂ ਲੱਗਣਾ ਕਿ ਬਹੁਵਚਨ ਕਿਆ ਹੈ। ਤੋ ਪਾਤਾਲਾਂ ਔਰ ਆਗਾਸਾਂ ਸ਼ਬਦ ਵੀ ਬਹੁਵਚਨ ਹੈ। ਸੋ ਇਸ ਤਰੀਕੇ ਦੇ ਨਾਲ ਹੋਰ ਬਹੁਤ ਸ਼ਬਦ ਨੇ ਜੋ ਮੈਂ ਆਪ ਸੰਗਤਾਂ ਦੇ ਨਾਲ ਸਾਂਝੇ ਕਰਾਂਗਾ। ਆਪ ਜੀ ਨੂੰ ਬੇਨਤੀ ਹੈ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਅਗਰ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਆਪ ਜੀ ਦਾ ਸੁਝਾਅ ਮੇਰੇ ਬਹੁਤ ਜ਼ਿਆਦਾ ਕੰਮ ਆਵੇਗਾ। ਤੋ ਲਾਈਕ ਵੀ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।